ਹੋ ਰਹੀ ਆ। ਸਿੱਧੀ ਗੱਲ, ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਸਰਕਾਰ ਨੂੰ ਡਰ ਆ। ਮੈਂ ਇੱਕ ਵਾਰ ਫੇਰ ਬਾਰ-ਬਾਰ ਦੁਹਰਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ ਇੱਕ ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੀ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ। ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਤਾਂ ਸਾਰੇ ਫਿਰ ਅਫਸਰ ਸਾਹਿਬਾਨ ਵੀ ਇੱਥੇ ਖੜ ਕੇ ਮਾਫੀ ਮੰਗਣ। ਇੰਨਾ ਡੀਪਲੀ ਕੰਮ ਕਰਨ ਦੇ ਬਾਵਜੂਦ ਵੀ ਅੱਜ ਤਾਂ ਮੁੱਖ ਮੰਤਰੀ ਹੁਣ ਦੋ ਸਾਲ ਹੋ ਗਏ, ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ 'ਚ? ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮੰਗ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ? ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ। ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ।
ਗੋਲਡੀ, ਅੱਜ ਵਿਜੀਲੈਂਸ ਆਫਿਸ ਆਏ ਹੋ, ਸੰਗਰੂਰ ਵਿੱਚ ਦੁਬਾਰਾ ਬੁਲਾਇਆ ਗਿਆ, ਕੀ ਹੈ ਜੀ?
ਨੀਚੇ ਕਰੇ ਥੋੜੇ ਲੋਗੋ ਜੀ, ਰਬਾਲ ਥੱਲੇ ਕਰ।
ਥੋੜਾ ਜਿਹਾ ਥੱਲੇ ਕਰ ਲਓ।
ਸਭ ਤੋਂ ਪਹਿਲੀ ਗੱਲ ਤਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ। ਤੇ ਇੱਕ ਸਿੱਧੀ ਜਿਹੀ ਗੱਲ ਆ, ਇਹ ਸਿਰਾ ਜਿਹੜਾ ਇਹ ਆਪਦੇ ਗੁਰੂ ਤੋਂ ਬਿਨਾਂ ਕਿਸੇ ਦੇ ਮੂਹਰੇ ਨਹੀਂ ਝੁਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਿਲਕੁਲ ਇਹ ਕਲੈਰਿਟੀ ਨਾਲ ਤੁਹਾਨੂੰ ਮੈਂ ਗੱਲ ਕਹਿ ਰਿਹਾ। ਨੰਬਰ ਦੋ, ਮੈਂ ਆਪਣਾ ਜਿਹੜਾ ਚੱਲ ਅਚੱਲ ਜਾਇਦਾਦ ਉਹ ਦੋ ਹਜ਼ਾਰ ਬਾਈ ਦੇ ਵਿੱਚ ਐਮ ਐਲ ਏ ਦੀਆਂ ਚੋਣਾਂ ਸਮੇਂ ਤੇ ਉਦੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇਂ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਐਫੀਡੇਵਿਟ ਦਿੱਤਾ ਹੋਇਆ। ਉਹਦੇ ਤੋਂ ਇੱਕ ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੀ ਆ, ਉਹਦੇ ਚੋਂ ਕੁਝ ਨਾ ਨਿਕਲਿਆ ਤਾਂ ਮੈਂ ਚਾਹਣਾ ਕਿ ਅਫਸਰ ਸਾਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ। ਉਸ ਤੋਂ ਬਾਅਦ ਐਮ ਐਲ ਏ ਕੋਲੇ ਕੋਈ ਆਪਦਾ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਨਾ ਹੀ ਉਹ ਸਿੱਧੀ ਕੋਈ ਗ੍ਰਾਂਟ ਕਿਸੇ ਜਗ੍ਹਾ ਤੇ ਖਰਚ ਕਰ ਸਕਦਾ। ਅਸੀਂ ਪ੍ਰਪੋਜ਼ਲ ਬਣਾ ਕੇ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਉਹ ਮਿਊਨਿਸਪਲ ਕਮੇਟੀ ਆ, ਕੋਈ ਵੀ ਜਿਹੜੀ ਅਦਾਰਾ ਉਹ ਇੱਕ ਪ੍ਰਪੋਜ਼ਲ ਬਣਾ ਕੇ ਭੇਜਦਾ, ਉਹ ਐਸ ਡੀ ਐਮ ਦੇ ਰਾਹੀਂ ਜਾਂ ਬੀ ਡੀ ਪੀ ਓ ਦੇ ਰਾਹੀਂ ਜਾਂ ਈ ਓ ਦੇ ਰਾਹੀਂ ਉਹ ਏ ਡੀ ਸੀ ਸਾਹਿਬ ਕੋਲੇ ਤੇ ਡੀ ਸੀ ਸਾਹਿਬ ਕੋਲੇ ਪਹੁੰਚਦਾ ਤੇ ਇਹਨਾਂ ਨੇ ਦੇਖਣਾ ਹੁੰਦਾ ਵੀ ਉਹ ਕੰਮ ਠੀਕ ਆ ਜਾਂ ਉਹ ਗਲਤ ਆ। ਹਰ ਇੱਕ ਕੰਮ ਟੈਂਡਰ ਦੇ ਹਿਸਾਬ ਨਾਲ ਹੁੰਦਾ, ਕੋਈ ਕੰਮ ਇਹਦੇ 'ਚ ਯਾਨੀ ਕਿ ਇਹ ਨਹੀਂ ਹੈਗਾ ਵੀ ਮੈਂ ਸਿੱਧਾ ਕਿਸੇ ਨੂੰ ਕੋਈ ਚੈੱਕ ਕੱਟ ਕੇ ਦੇ ਦਾਂ। ਐਮ ਐਲ ਏ ਕੋਲੇ ਕੋਈ ਵੀ ਗ੍ਰਾਂਟ ਨਹੀਂ ਹੁੰਦੀ। ਤਾਂ ਤੁਸੀਂ ਆਪਦੇ ਆਪ ਹੀ ਸਮਝਦਾਰ ਹੋ ਵੀ ਅਸੀਂ ਕਿਹੜੇ ਤਰੀਕੇ ਨਾਲ ਯਾਨੀ ਕਿ ਇਹਦੇ ਲਈ ਜ਼ਿੰਮੇਵਾਰ ਹਾਂ। ਜੇ ਜ਼ਿੰਮੇਵਾਰ ਹੈਗੇ ਆ ਤਾਂ ਸਾਰੇ ਉਸ ਸਮੇਂ ਦੇ ਪੰਜਾਂ ਸਾਲਾਂ ਦੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਏਡੀਸੀ ਡਿਵੈਲਪਮੈਂਟ, ਸਾਰੇ ਆਫੀਸਰ ਸਾਹਿਬਾਨ ਨੂੰ ਬੁਲਾਇਆ ਜਾਵੇ, ਮੇਰੇ ਸਾਹਮਣੇ ਅਸੀਂ ਇਕੱਠੇ ਬੈਠੀਏ। ਇੱਕ ਵੀ ਆਫੀਸਰ ਕਹਿ ਦੇਵੇ ਵੀ ਦਲਵੀਰ ਸਿੰਘ ਗੋਲਡੀ ਦੇ ਕਰੈਕਟਰ 'ਚ ਕੋਈ ਫਰਕ ਆ, ਇਹਨੇ ਕਦੇ ਕੋਈ ਮੰਦੀ ਚੰਗੀ ਗੱਲ ਕਰੀ ਆ, ਤਾਂ ਮੈਂ ਖੁਦ ਇਸ ਚੀਜ਼ ਦਾ ਜਿਹੜਾ ਉਹ ਦੇਣਦਾਰ ਹੋਊਂਗਾ। ਤੇ ਉਸ ਤੋਂ ਬਾਅਦ ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਮੈਂ ਬਿਲਕੁਲ ਇਹ ਗੱਲ ਕਲੀਅਰ ਕਰਕੇ ਕਹਿਣੀ ਚਾਹਣਾ ਵੀ ਅੱਜ ਤਾਂ ਤੁਸੀਂ ਮੇਰੇ ਤੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਕੋਈ ਧੱਕੇ ਨਾਲ ਕਿਸੇ ਨੂੰ ਵੀ ਖੜਾ ਕੇ ਕੋਈ ਪਰਚਾ ਕਰ ਸਕਦੇ ਹੋ, ਪਰ ਕੱਲ ਨੂੰ ਇਹਦਾ ਨਿਪਟਾਰਾ ਕੋਰਟ ਦੇ ਵਿੱਚ ਹੋਣਾ ਤੇ ਮੈਨੂੰ ਮਾਣਯੋਗ ਸਾਡੇ ਕੋਰਟ ਦੇ ਉੱਪਰ, ਸਾਡੇ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਆ ਕਿ ਉਹ ਵਧੀਆ ਤਰੀਕੇ ਨਾਲ ਆ ਜਿਹੜੀ ਇਹਦੀ ਸੁਣਵਾਈ ਵੀ ਹੋਊਗੀ। ਸੋ ਉਸ ਤੋਂ ਬਾਅਦ ਅਜਿਹੇ ਕੁਐਸਚਨ ਮੈਂ ਸਾਰਿਆਂ ਨੂੰ ਸੁਚੇਤ ਕਰਨਾ ਚਾਹਣਾ, ਆਮ ਤੇ ਖਾਸ ਬੰਦੇ ਨੂੰ, ਵੀ ਤੁਹਾਡੇ ਘਰੇ ਭਾਂਡੇ, ਤੁਹਾਡੇ ਘਰੇ ਕੁੱਤੇ, ਤੁਹਾਡੇ ਘਰੇ ਬੂਟੇ ਤੇ ਤੁਹਾਡੇ ਕੱਪੜੇ ਤੱਕ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਂਦੇ ਨੇ। ਮੈਂ ਇਹ ਹੈਰਾਨ ਆ ਵੀ ਇੱਕ ਇੱਕ ਜ਼ਿੰਮੇਵਾਰ ਬੰਦੇ ਤੋਂ ਅਜਿਹੇ ਪ੍ਰਸ਼ਨ ਪੁੱਛਣਾ ਜਾਂ ਇਹਨਾਂ ਤੇ ਗੱਲ ਕਰਨੀ ਇੱਕ ਡੀਫੇਮ ਕਰਨ ਦੀ ਜਿਹੜੀ ਇਹਨਾਂ ਦੀ ਗੱਲ ਆ। ਉਸ ਤੋਂ ਬਾਅਦ ਆ ਦੋ ਮੇਰੇ ਕੋਲੇ, ਇੱਕ ਮਿੰਟ ਫੜਿਓ ਕੋਮਲ ਜੀ, ਆ ਦੋ ਮੇਰੇ ਕੋਲੇ, ਇੱਕ ਸੰਗਰੂਰ ਜ਼ਿਲ੍ਹੇ ਦੀ ਤੇ ਇੱਕ ਬਰਨਾਲੇ ਜ਼ਿਲ੍ਹੇ ਦੀ, ਵੀ ਇਹਦੇ ਕੋਲੇ ਕਿੰਨੀ ਪ੍ਰਾਪਰਟੀ ਆ। ਸਾਰਿਆਂ ਨੂੰ ਇਹ ਜਨਤਕ ਤੌਰ ਤੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਇਹ ਰਿਪੋਰਟ ਭੇਜੀ ਗਈ ਹੋਣੀ ਆ ਇਹਨਾਂ ਵੱਲੋਂ, ਆਫੀਸਰ ਸਾਹਿਬਾਨ ਵੱਲੋਂ, ਸਿਰਫ ਇੱਕ ਮੇਰੀ ਇਮੇਜ ਡੈਮੇਜ ਕਰਨ ਵਾਸਤੇ। ਤੇ ਜੇ ਇਹ ਨੋਟਿਸ ਭੇਜੇ ਨੇ ਤੇ ਫਿਰ ਅੱਜ ਇਹ ਸਾਹਮਣੇ ਨਿਕਲ ਕੇ ਬਾਹਰ ਆ ਕੇ ਦੱਸਣ ਵੀ ਇਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਕੀ ਇਹ ਚੀਜ਼ ਸਹੀ ਆ ਜਾਂ ਨਹੀਂ ਸਹੀ। ਤੇ ਉਸ ਤੋਂ ਬਾਅਦ ਮੈਂ ਤਾਂ ਖੁਦ ਆਪਦੀ ਸਰਕਾਰ ਦੇ ਵਿੱਚ ਹੀ ਪਹਿਲਾਂ ਤਾਂ ਟੋਲ ਪਲਾਜ਼ੇ ਪਿੱਛੇ ਲੜੀ ਗਿਆ, ਕਿੰਨੇ ਪਰਚੇ ਕਰਵਾਏ ਤੇ ਸਾਨੂੰ ਕੋਈ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਫਿਰ ਵੀ ਮੈਂ ਇੰਨੀ ਮਿਹਨਤ ਕਰਕੇ ਮਨਰੇਗਾ ਨੂੰ ਨਾਲ ਜੋੜ ਕੇ ਇੰਨੀ ਡਿਵੈਲਪਮੈਂਟ ਕਰਾਈ। ਕਿੱਥੇ ਤਾਂ ਮੈਨੂੰ ਇਨਾਮ ਦੇਣਾ ਚਾਹੀਦਾ ਸੀ ਵੀ ਇੱਕ ਨੌਜਵਾਨ ਮੁੰਡੇ ਨੇ ਜਿਹਦਾ ਕੋਈ ਪੋਲੀਟੀਕਲ ਕਰੀਅਰ ਨਹੀਂ, ਉਹਨੇ ਕਲਾਸ ਦੀ ਮੋਨੀਟਰੀ ਤੋਂ ਸ਼ੁਰੂ ਹੋ ਕੇ ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਆਪਦੇ ਦਮ ਤੇ ਹੌਲੀ ਹੌਲੀ ਆਪਦੇ ਸਾਥੀਆਂ ਦੇ ਸਮੇਤ ਆਹ ਲੈਵਲ ਤੇ ਪਹੁੰਚਿਆ। ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ, ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ? ਸਿੱਧੀ ਗੱਲ, ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਇਹ ਸਰਕਾਰ ਨੂੰ ਡਰ ਆ, ਤੇ ਮਿਹਨਤ ਆ ਮੇਰੀ, ਤੇ ਮਿਹਨਤ ਨੂੰ ਕੋਈ ਨਹੀਂ ਖੋਹ ਸਕਦਾ, ਨਾ ਤੁਹਾਡੀ ਐਜੂਕੇਸ਼ਨ ਨੂੰ ਕੋਈ ਖੋਹ ਸਕੇ, ਨਾ ਤੁਹਾਡੀ ਮਿਹਨਤ ਨੂੰ ਕੋਈ ਖੋਹ ਸਕੇ। ਤੇ ਜੇ ਮੈਂ ਇੱਕ ਵਾਰ ਫੇਰ ਬਾਰ-ਬਾਰ ਦੁਹਰਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ ਇੱਕ ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੇ ਮੀਡੀਆ ਦੇ ਸਾਹਮਣੇ ਕਹਿ ਰਿਹਾ ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ। ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਤਾਂ ਸਾਰੇ ਫਿਰ ਅਫਸਰ ਸਾਹਿਬਾਨ ਵੀ ਇੱਥੇ ਖੜ ਕੇ ਮਾਫੀ ਮੰਗਣ।
ਗੋਲਡੀ, ਕਿਸ ਤਰ੍ਹਾਂ ਵੇਖਦੇ ਹੋ, ਤਾਂ ਦਸ ਦਿਨ ਪਹਿਲਾਂ ਵੀ ਤੁਹਾਨੂੰ ਬੁਲਾਇਆ ਗਿਆ ਸੀ, ਫਿਰ ਛੇ ਦਿਨ ਬਾਅਦ ਨੋਟਿਸ ਦੇ ਦਿੱਤਾ ਗਿਆ ਸੀ ਬੁਲਾਉਣ।
ਨੋਟਿਸ ਤਾਂ ਜੀ ਮੈਂ ਇਹ ਹੈਰਾਨ ਆ ਭਾਜੀ, ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹਣਾ, ਇਲੈਕਸ਼ਨ ਤਾਂ ਦੇਖੋ ਮੈਂ ਲੜੀ ਨਾ ਮੁੱਖ ਮੰਤਰੀ ਦੇ ਸਾਹਮਣੇ, ਮੇਰੇ ਡੈਡੀ ਨੇ ਨਹੀਂ ਲੜੀ।
ਮੇਰੀ ਮਾਂ ਨੇ ਨਹੀਂ ਲੜੀ, ਮੇਰੇ ਚਾਚੇ ਨੇ ਨਹੀਂ ਲੜੀ, ਮੇਰੇ ਤਾਏ ਨੇ ਨਹੀਂ ਲੜੀ, ਮੇਰੇ ਸਾਲੇ ਨੇ ਨਹੀਂ ਲੜੀ, ਸਾਡੇ ਪ੍ਰਾਹੁਣਿਆਂ ਨੇ ਨਹੀਂ ਲੜੀ। ਕੋਈ ਵੀ ਦੂਰ ਦਾ ਰਿਸ਼ਤੇਦਾਰ ਇਹਨਾਂ ਨੇ ਛੱਡਿਆ ਨਹੀਂ ਜਿਹਨੂੰ ਉਰੇ ਬੁਲਾ ਕੇ ਆਥਣ ਤੱਕ ਨਾ ਬਿਠਾਇਆ ਗਿਆ ਹੋਵੇ। ਇੱਕ ਵੀ ਬੰਦਾ ਦੱਸੋ ਉਹਨਾਂ ਦਾ ਕੀ ਕਸੂਰ ਆ? ਇਲੈਕਸ਼ਨ ਮੈਂ ਲੜੀ ਆ, ਮੇਰੇ ਤੋਂ ਪੁੱਛੋ ਜਿਹੜਾ ਕੋਈ ਪੁੱਛਣਾ, ਮੈਂ ਜ਼ਿੰਮੇਵਾਰ ਹਾਂ, ਮੈਂ ਉਹ ਜਵਾਬ ਦ- ਬਿਲਕੁਲ ਦਊਂਗਾ। ਹਾਂ, ਜੇ ਮੈਂ ਭੱਜਿਆ ਹੋਵਾਂ, ਮੈਂ ਪੇਸ਼ ਨਾ ਹੋਇਆ ਹੋਵਾਂ, ਫੇਰ ਤੁਸੀਂ ਕਿਸੇ ਤੇ ਵੀ ਬੁਲਾ ਕੇ ਉਹਦੇ ਤੋਂ ਪੁੱਛ ਪੜਤਾਲ ਕਰ ਸਕਦੇ ਹੋ। ਤੇ ਕੱਲ੍ਹ ਨੂੰ ਹੁਣ ਇਹ ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ। ਮੈਂ ਕਦੇ ਵੀ ਬਦਲਾ ਲਊ ਭਾਵਨਾ ਨਾਲ ਕੰਮ ਨਹੀਂ ਕਰਿਆ। ਜਿੰਨਾ ਟਾਈਮ ਮੈਂ ਕੰਮ ਕਰਿਆ, ਪੰਜ ਸਾਲ ਮੈਂ ਐਮਐਲਏ ਰਿਹਾ, ਮੇਰੇ ਥਾਣਿਆਂ ਚੋਂ ਰਿਪੋਰਟ ਕਢਾ ਕੇ ਦੇਖ ਲਿਓ, ਸ਼ਾਇਦ ਪੰਜਾਂ ਸਾਲਾਂ 'ਚ ਇੱਕ ਜਾਂ ਦੋ ਪਰਚੇ ਤਿੰਨ ਸੌ ਸੱਤ ਦੇ ਹੋਏ ਹੋਣੇ ਨੇ, ਸ਼ਾਇਦ ਕਿਸੇ ਲੀਡਰ ਦਾ ਹੋਊਗਾ ਇਹੋ ਜਿਹਾ ਰਿਕਾਰਡ। ਤੇ ਅਸੀਂ ਥਾਣੇ ਜਾਣ ਤੋਂ ਪਹਿਲਾਂ ਅਸੀਂ ਫੈਮਲੀਜ਼ ਦਾ ਖੁਦ ਆਪ ਬੈਠ ਕੇ ਸਮਝੌਤਾ ਕਰਾਉਂਦੇ ਰਹੇ ਹਾਂ। ਇੰਨਾ ਡੀਪਲੀ ਕੰਮ ਕਰਨ ਦੇ ਬਾਵਜੂਦ ਵੀ ਅੱਜ ਤਾਂ ਮੁੱਖ ਮੰਤਰੀ ਹੁਣ ਦੋ ਸਾਲ ਹੋ ਗਏ, ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ 'ਚ? ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮੰਗ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ। ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ।
ਗੋਲਡੀ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੋਂ ਬਾਰ-ਬਾਰ ਇਹੀ ਗੱਲ ਪੁੱਛੀ ਜਾਂਦੀ ਕਿ ਲੋਕ ਸਭਾ ਲੜੋ, ਕੀ ਅਫਸਰਸ਼ਾਹੀ ਵੱਲੋਂ ਇਹ ਗੱਲ ਪੁੱਛੀ ਜਾਂਦੀ ਹੈ? ਜਦੋਂ ਤੁਹਾਨੂੰ ਬੁਲਾਇਆ ਜਾਂਦਾ ਉਦੋਂ ਪੁੱਛੀ ਜਾਂਦੀ ਹੈ, ਕਦੋਂ ਪੁੱਛੀ ਜਾਂਦੀ ਹੈ?
ਬਿਲਕੁਲ, ਹਰ ਇੱਕ ਜਗ੍ਹਾ ਤੇ ਇਹ ਪੁਆਇੰਟ ਪੁੱਛਿਆ ਜਾਂਦਾ ਜੀ, ਹਰ ਇੱਕ ਜਗ੍ਹਾ ਤੇ ਇਹ ਗੱਲ ਹੁੰਦੀ ਹੈ। ਤੇ ਸਾਰੇ ਸਾਡੇ ਰਿਸ਼ਤੇਦਾਰ, ਜਿੰਨੇ ਵੀ ਰਿਸ਼ਤੇਦਾਰ ਨੇ, ਧੱਕੇ ਨਾਲ ਨੋਟਿਸ ਭੇਜ ਭੇਜ ਕੇ ਜਿੰਨੇ ਪੰਜ ਸਾਲਾਂ ਦੇ ਵਿੱਚ ਕਿਸੇ ਨੇ ਕੋਈ ਕੰਮ ਕਰਿਆ, ਸਾਰਿਆਂ ਦੇ ਕੰਮ ਬੰਦ ਕਰਾ ਚੁੱਕੇ ਨੇ ਜੀ। ਕਿਸੇ ਦਾ ਕੰਮ ਨਹੀਂ ਚੱਲਦਾ। ਰੋਜ਼ੀ ਰੋਟੀ ਤੋਂ ਭੁੱਖੇ ਮਾਰਨ ਵਾਲਾ ਕੰਮ ਕਰ ਰਹੇ ਨੇ ਇਹ। ਕੀ ਕੰਮ ਕਰਨਾ, ਵਪਾਰ ਕਰਨਾ ਕਿਸੇ ਮੇਰੇ ਸਾਥੀ ਦਾ। ਹੁਣ ਤੁਸੀਂ ਸਾਰੇ ਇੱਥੇ ਖੜੇ ਹੋ, ਤੁਸੀਂ ਨਾਲ ਪੱਤਰਕਾਰੀ ਵੀ ਕਰਦੇ ਹੋਵੋਗੇ, ਨਾਲ ਤੁਸੀਂ ਆਪਦੇ ਜਵਾਕਾਂ ਦਾ ਢਿੱਡ ਪਾਲਣ ਵਾਸਤੇ ਕੋਈ ਕੰਮਕਾਰ ਵੀ ਕਰਦੇ ਹੋਵੋਗੇ। ਕੀ ਇਹੋ ਜਿਹੀ ਤਾਕਤ ਤੋਂ ਕਰਾਉਣਾ ਵੀ ਤੁਸੀਂ ਇੱਕ ਦੂਜੇ ਦੀ ਰੋਟੀ ਬੰਦ ਕਰ ਦੋ ਯਾਰ? ਕੋਈ ਇਹ ਅੱਜ ਇਹ ਉਹ ਪੰਜਾਬ ਆ, ਇਹ ਆਉਣ ਵਾਲਾ ਸਮਾਂ ਤੁਸੀਂ ਐਂ ਦੇਖ ਲਿਓ ਵੀ ਇਹ ਜਿਹੜਾ ਪਿੱਛੇ ਹੁੰਦਾ ਸੀ ਨਾ ਨੌਜਵਾਨਾਂ ਨੂੰ ਚੱਕ ਚੱਕ ਧੱਕੇ ਨਾਲ ਅੰਦਰ ਸਿੱਟਣਾ ਤੇ ਉਹਨਾਂ ਨੂੰ ਮਾਰਨਾ। ਮੈਨੂੰ ਜਦੋਂ ਪਹਿਲਾਂ ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕਰੀ, ਮੈਨੂੰ ਬਹੁਤ ਇਹੋ ਜਿਹੀਆਂ ਥ੍ਰੈਟਨਿੰਗ ਕਾਲਸ ਆਈਆਂ। ਮੈਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਮੈਨੂੰ ਅਜਿਹੀਆਂ ਕਾਲਸ ਆ ਰਹੀਆਂ ਨੇ। ਫਿਰ ਉਸ ਤੋਂ ਬਾਅਦ ਉਹ ਕਾਲਸ ਮੇਰੇ ਫਾਦਰ ਨੂੰ ਸ਼ਿਫਟ ਹੋ ਗਈਆਂ। ਮੈਂ ਉਹ ਚੀਜ਼ ਵੀ ਦੱਸੀ। ਨਾ ਅੱਜ ਤੱਕ ਮੈਂ ਕਦੇ ਸਿਕਿਉਰਿਟੀ ਮੰਗੀ ਆ, ਨਾ ਅੱਜ ਤੱਕ ਮੈਂ ਕੋਈ ਇਹੀ ਗੱਲ ਕਰੀ ਆ ਤੇ ਨਾ ਹੀ ਮੈਂ ਕਰਨੀ ਆ। ਤੇ ਇਹਦੇ ਨਾਲ ਮੈਨੂੰ ਕੋਈ ਵੀ ਨੁਕਸਾਨ ਹੁੰਦਾ ਤਾਂ ਉਹ ਸਾਰੀ ਚੀਜ਼ ਦੀ ਜ਼ਿੰਮੇਵਾਰੀ ਇਹ ਭਗਵੰਤ ਮਾਨ ਸਰਕਾਰ ਦੀ ਆ, ਇਹ ਆਫੀਸਰ ਸਾਹਿਬਾਨਾਂ ਦੀ ਆ।
ਜਿਹੜਾ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਤੁਹਾਡੇ ਰਿਸ਼ਤੇਦਾਰ ਦਾ ਜਿਹੜਾ ਕੀ ਕੀ ਕੰਮ ਬੰਦ ਕਰਵਾਇਆ ਗਿਆ ਜੀ ਉਹਨਾਂ?
ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੇ ਦੂੰਗਾ। ਅੱਜ ਮੈਂ ਸਾਰਾ ਕੁਝ ਜੋ ਵੀ ਇਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਉਹ ਮੈਂ ਲਿਖ ਕੇ ਲੈ ਕੇ ਆਇਆ। ਅੱਗੇ ਮੇਰੇ ਤੋਂ ਜੋ ਵੀ ਪੁੱਛਦੇ ਨੇ ਉਹ ਵੀ ਮੈਂ ਦੱਸੂੰਗਾ। ਜਿਹੜੀਆਂ ਥ੍ਰੈਟਨਿੰਗ ਕਾਲਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਾਰੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਗਿਆ, ਬਕਾਇਦਾ ਰਿਟਨ ਇਹ ਐਸਐਸਪੀ ਸਾਹਿਬ ਦੇ ਦਫ਼ਤਰ ਪਿਆ ਤੇ ਉਹਨਾਂ ਨੇ ਇਹ ਮੈਨੂੰ ਕਿਹਾ ਵੀ ਇਹ ਪਾਕਿਸਤਾਨ ਤੋਂ ਕਾਲਸ ਆਉਂਦੀਆਂ ਨੇ, ਇਹ ਅਸੀਂ ਇਹਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਨਹੀਂ ਹੈਗੇ।
ਸਰ, ਕੇਜਰੀਵਾਲ ਵੀ ਨਹੀਂ ਈਡੀ।
ਉਹ ਉਹ ਉਹੀ ਜੀ ਕੋਈ ਵੀ ਚੀਜ਼ ਕਰਦੇ ਹੋਣਗੇ ਕੇਜਰੀਵਾਲ ਹੋਰੀ, ਭੱਜਦੇ ਕਿਉਂ ਨੇ? ਮੈਂ ਤਾਂ ਜਦੋਂ ਮੈਨੂੰ ਇਹ ਬੁਲਾਉਂਦੇ ਨੇ, ਮੈਂ ਤਾਂ ਤੁਹਾਡੇ ਸਾਹਮਣੇ ਖੜਾ, ਹਰ ਵਾਰ ਤੁਸੀਂ ਦੇਖਦੇ ਹੋ ਵੀ ਮੈਂ ਇੱਥੇ ਆਉਣਾ, ਕਿਉਂਕਿ ਕੋਈ ਪਾਪ ਕਰਿਆ ਹੀ ਨਹੀਂ ਹੋਇਆ, ਸਾਡੇ ਹੱਥ 'ਚ ਹੁੰਦਾ ਹੀ ਕੁਝ ਨਹੀਂ। ਤੇ ਜਿਹੜੇ ਹਾਂ ਮੰਤਰੀ ਸਾਹਿਬ ਜ਼ਰੂਰ ਆਪਦੇ ਉਹਨਾਂ ਨੂੰ ਖਾਤੇ ਹੁੰਦੇ ਨੇ, ਉਹ ਉਹਨਾਂ ਨੂੰ ਫੰਡਸ ਹੁੰਦੇ ਨੇ, ਉਹ ਦੇ ਸਕਦੇ ਨੇ। ਐਮਐਲਏ ਕੋਲ ਕੋਈ ਫੰਡ ਹੀ ਨਹੀਂ ਹੁੰਦਾ। ਐਮਐਲਏ ਨੇ ਤਾਂ ਪ੍ਰਪੋਜ਼ਲ ਬਣਾ ਕੇ ਉੱਤੇ ਡੀਸੀ ਸਾਹਿਬ, ਪਹਿਲਾਂ ਤਾਂ ਤੁਸੀਂ ਮੰਤਰੀਆਂ ਦੇ ਪੈਰੀ ਹੱਥ ਲਾ ਕੇ ਆਉਣੇ ਹੋ, ਫਿਰ ਉਹ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਪੈਰੀ ਹੱਥ ਲਾਉਣੇ ਹੋ ਵੀ ਸਾਡੇ ਯਾਰ ਲੋਕਾਂ ਦਾ ਆਹ ਕੰਮ ਕਰਵਾ ਦਿਓ। ਉਹਦੇ ਚੋਂ ਮੈਂ ਕੀ ਕੱਢ ਲਿਆ ਜਾਂ ਕੀ ਮੈਂ ਪਾਤਾ? ਮੈਂ ਬਾਰ-ਬਾਰ ਕਹਿ ਰਿਹਾ ਵੀ ਮੇਰੇ ਐਫੀਡੇਵਿਟ ਨਾਲ ਮਿਲਾ ਲੈਣ, ਜੇ ਤਾਂ ਉਦੋਂ ਬਾਅਦ ਮੈਂ ਵੇਚਿਆ ਹੋਇਆ ਕੁਛ ਆਪਦੇ ਵੱਲੋਂ, ਜਿਹੜੀ ਮੇਰੀ ਪ੍ਰਾਪਰਟੀ ਹੋਈ, ਠੀਕ ਹੈ ਨਾ, ਵੇਚਿਆ ਹੋਇਆ ਤਾਂ ਮੈਨੂੰ ਇਨਾਮ ਦੇਣਗੇ ਇਹ। ਜੇ ਮੈਂ ਖਰੀਦਿਆ ਹੋਇਆ ਮੈਨੂੰ ਉਰੇ ਢਾਹ ਲੈਣ ਇਹ, ਜਮੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਗੋਲਡੀ ਤੁਸੀਂ ਕਿਹਾ
ਹਾਂਜੀ, ਡੀਫੇਮ ਤਾਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਜੀ, ਇਹ ਤਾਂ ਸਿੱਧਾ ਆਮ ਆਦਮੀ ਪਾਰਟੀ ਕਰ ਰਹੀ ਹੈ ਜੀ ਇਹ, ਕਿਉਂਕਿ ਵਿਜੀਲੈਂਸ ਉਹਨਾਂ ਦੇ ਅੰਡਰ ਹੀ ਆ ਨਾ, ਇਹ ਸਾਰੀ ਚੀਜ਼ ਉਹਨਾਂ ਦੇ ਇਖਤਿਆਰ ਹੀ ਆ। ਤੇ ਆ ਜਿਹੜੇ ਨੋਟਿਸ ਇਹਨਾਂ ਨੇ ਕੱਢੇ ਨੇ, ਇਹ ਇੱਕ ਇੱਕ ਬਰਨਾਲਾ ਨੂੰ ਕੱਢਿਆ ਵੀ ਇਹਦੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਆ ਸੰਗਰੂਰ ਕੱਢਿਆ ਵੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਬਾਕੀ ਜ਼ਿਲ੍ਹਿਆਂ 'ਚ ਵੀ ਕੱਢੇ ਨੇ। ਜੇ ਇਹਨਾਂ ਨੂੰ ਕੋਈ ਪ੍ਰਾਪਰਟੀ ਨਿਕਲੀ ਆ ਵੱਧ ਤਾਂ ਸਾਰਿਆਂ ਦੇ ਸਾਹਮਣੇ ਦੱਸ ਦੇਣ, ਤਾਂ ਹਰਾਸ਼ ਕਰਨ ਦਾ ਕੀ ਫਾਇਦਾ?
ਗੋਲਡੀ ਤੁਸੀਂ ਕਿਹਾ
ਬਿਲਕੁਲ ਇਹ ਕਲੀਅਰ ਹੀ ਹੈ ਜੀ, ਇਹ ਕਲੀਅਰ ਹੀ ਹੈ ਜੀ, ਇਹ ਬਿਲਕੁਲ ਮੋਟਿਵ ਇਹਨਾਂ ਦਾ ਕਲੀਅਰ ਆ, ਇਲੈਕਸ਼ਨ ਨੂੰ ਲੈ ਕੇ ਹੀ ਮੋਟਿਵ ਇਹ ਕਲੀਅਰ ਆ। ਤੇ ਮੈਂ ਬਾਰ-ਬਾਰ ਕਹਿਣਾ ਚਾਹਣਾ ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਿਤਾਇਆ ਸੀ, ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸੀ, ਤੁਸੀਂ ਪੰਜਾਬ ਨੂੰ ਸੁਧਾਰਨ ਵਾਲੇ ਪਾਸੇ ਚਲੇ ਚੱਲੋ। ਐ ਤੁਸੀਂ ਕਿਸੇ ਨੂੰ ਦੱਬ ਕੇ, ਕਿਸੇ ਨੂੰ ਘੁੱਟ ਕੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ, ਕਿਸੇ ਨੂੰ ਦਬਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੀ ਆ ਉਰੇ ਮੱਥੇ ਤੇ ਲਿਖਿਆ ਨਾ, ਜੇ ਪ੍ਰਮਾਤਮਾ ਨੇ ਤੁਹਾਡੇ ਮੱਥੇ ਤੇ ਲਿਖਿਆ, ਇਹਨੂੰ ਕੋਈ ਨਹੀਂ ਖੋਹ ਸਕਦਾ। ਮੇਰਾ ਇਹ ਵਿਸ਼ਵਾਸ ਆ, ਮੈਨੂੰ ਰੱਬ 'ਚ ਵਿਸ਼ਵਾਸ ਆ, ਮੈਨੂੰ ਕਾਨੂੰਨ 'ਚ ਵਿਸ਼ਵਾਸ ਆ, ਤੇ ਇਹ ਜਿਹੜੀ ਲੜਾਈ ਆ ਇਹਦੇ 'ਚੋਂ ਮੈਂ ਬਿਲਕੁਲ ਪਾਕ ਸਾਫ਼ ਹੋ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਸਾਫ਼ ਸੁਥਰਾ ਹੋ ਕੇ ਸਾਹਮਣੇ ਆਉਂਗਾ।
ਗੋਲਡੀ ਤੁਸੀਂ ਤੁਸੀਂ
ਹਾਂਜੀ, ਮੈਂ ਕਾਫੀ ਵਾਰ ਹੋ ਗਿਆ ਭਾਜੀ, ਤੇ ਕੱਲਾ ਮੈਨੂੰ ਨਹੀਂ, ਮੇਰਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਨਹੀਂ ਛੱਡਿਆ ਗਿਆ ਜੀ, ਕੋਈ ਛੱਡਿਆ ਹੀ ਨਹੀਂ ਜੀ, ਕੋਈ ਛੱਡਿਆ ਹੀ ਨਹੀਂ। ਤਾਂ ਮੈਂ ਹੈਰਾਨ ਤੇ ਪਰੇਸ਼ਾਨ ਆ ਇਸ ਚੀਜ਼ ਨੂੰ ਲੈ ਕੇ। ਜਾਂ ਤਾਂ ਕੋਈ ਦੱਸਣ ਨਾ ਵੀ ਮੈਨੂੰ ਜੀ ਸਰਕਾਰ ਨੇ ਇੰਨੇ ਪੈਸੇ ਭੇਜਤੇ, ਉਹ ਪੈਸੇ ਜੀ ਮੈਂ ਫਲਾਣੇ ਨੂੰ ਚੈੱਕ ਕੱਟਤਾ, ਫਿਰ ਤਾਂ ਮੈਂ ਜ਼ਿੰਮੇਵਾਰ ਹਾਂ ਜੀ ਉਸ ਚੀਜ਼ ਦਾ। ਸਾਨੂੰ ਤਾਂ ਗ੍ਰਾਂਟ ਸਿੱਧੀ ਆਉਂਦੀ ਵੀ ਨਹੀਂ, ਅਸੀਂ ਤਾਂ ਡੀਸੀ ਸਾਹਿਬ ਦੇ ਸਾਹਮਣੇ, ਏਡੀਸੀ ਸਾਹਿਬ ਤੋਂ, ਇਹਨਾਂ ਤੋਂ ਪਰਮਿਸ਼ਨਾਂ ਲੈ ਲੈ ਕੇ ਥੱਲੇ ਐਸਡੀਐਮ ਸਾਹਿਬ ਨੂੰ, ਤਾਂ ਸਾਰੇ ਆਫੀਸਰਸ ਨੂੰ ਬੁਲਾਉਣਾ ਚਾਹੀਦਾ, ਉਹਨਾਂ ਤੋਂ ਪੁੱਛਣਾ ਚਾਹੀਦਾ, ਇਨਕੁਆਇਰੀ ਕਰਨੀ ਚਾਹੀਦੀ ਆ।
ਗੋਲਡੀ ਤੁਸੀਂ ਕਿਹਾ ਕਿ ਅਫਸਰਸ਼ਾਹੀ ਨੂੰ ਜਵਾਬ ਦੇਣਾ ਪਊਗਾ ਕਿ ਜੇ ਤੁਸੀਂ ਕੁਝ ਨਹੀਂ ਨਿਕਲਦਾ ਕਿ ਤੁਸੀਂ ਡੈਫਾਮੇਸ਼ਨ ਦਾ ਕੇਸ ਕਰੋਗੇ?
ਨਹੀਂ, ਹਜੇ ਫਿਲਹਾਲ ਦੇਖਦੇ ਹਾਂ, ਹਜੇ ਤਾਂ ਆਹੀ ਚੀਜ਼ ਆਪਾਂ ਕਲੀਅਰ ਕਰਦੇ ਹਾਂ, ਜੇ ਕੁਛ ਇਹੋ ਜਿਹਾ ਕਰਨਗੇ ਤਾਂ ਬਿਲਕੁਲ ਕਰਾਂਗੇ, ਜੇ ਕੁਛ ਇਹੋ ਜਿਹਾ ਆਪਾਂ ਨੂੰ ਦੇਖੋ, ਅੱਜ ਤਾਂ ਹੁਣ ਇਹ ਪਾਵਰ 'ਚ ਨੇ ਜੀ, ਕਿਸੇ ਦੀ ਵੀ ਬਾਂਹ ਮਰੋੜ ਕੇ ਅੰਦਰ ਸਿੱਟ ਸਕਦੇ ਨੇ। ਆ ਪਿੱਛੇ ਜੇ ਤੁਸੀਂ ਨੇ ਕਈ ਇਨਸੀਡੈਂਟ ਦੇਖੇ ਨੇ, ਪਰ ਉਹਦੇ 'ਚੋਂ ਮੈਨੂੰ ਕੋਈ ਡਰਨ ਵਾਲਾ ਨਹੀਂ। ਮੈਂ ਤਾਂ ਇੱਕ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਮੈਂ ਇਹ ਪ੍ਰੋਫੈਸ਼ਨ ਖੁਦ ਚੂਜ਼ ਕਰਿਆ ਰਾਜਨੀਤੀ ਨੂੰ ਚੇਂਜ ਕਰਨ ਵਾਸਤੇ, ਤੇ ਮੈਨੂੰ ਇਹ ਤਕਰੀਬਨ ਲਗਾਤਾਰ ਹੁਣ ਚੌਵੀ ਸਾਲ ਹੋ ਗਏ ਇਹ ਰਾਜਨੀਤੀ ਦੇ ਪ੍ਰੋਫੈਸ਼ਨ ਦੇ ਵਿੱਚ, ਤੇ ਬੜੇ ਵਧੀਆ ਤਰੀਕੇ ਨਾਲ ਗਰਾਊਂਡ ਲੈਵਲ ਤੋਂ ਜੇ ਜੇ ਕੋਈ ਇਹੋ ਜਿਹਾ ਬੰਦਾ ਉੱਠਦਾ, ਉਹਨੂੰ ਦੱਬਣ ਦੀ ਕੋਸ਼ਿਸ਼।